ਬਾਈ ਨੂੰ ਨਾ ਵਧਾਈਆਂ ਜ਼ਰੂਰ ਦੇ ਦਿਓ ਬਾਈ ਦੀ ਆਹ ਬੱਛੀ ਮੇਲੇ ਤੋਂ 5ਵੇਂ ਨੰਬਰ ਬਾਈ ਆਪਾਂ ਨੂੰ ਬੱਛੀਆਂ ਦਾ ਫੋਨ ਨਾ ਕਰੇ ਵੀ ਵੇਚ ਨਹੀਂ ਹੈ ਕਿਵੇਂ ਆਪਣੀਆਂ ਬੜਾ ਊੜੀਆਂ ਹੈ ਪਹਿਲਾ ਸੂਆ ਮਗਰ ਬੱਛੀ 12 ਲੀਟਰ ਦੁੱਧ 55000 ਰੁਪਏ ਦੀ ਮਿਲਦੀ ਦੇਖ ਲਓ ਹੁਣ ਵੱਡੇ ਕੱਦ ਕਾਠ ਦੀ 75000 ਰੁਪਏ ਦੇ ਵਿੱਚ 22 ਲੀਟਰ ਦੁੱਧ ਹਾ 75000 ਰੁਪਏ ਦੀ ਆਹ ਆਏਗੀ ਤੇ ਇਸ ਬਹਿੜ ਨੇ ਪਹਿਲੇ ਸੂਏ 31 32 ਕਿਲੋ ਦੁੱਧ ਪਹਿਲਾਂ ਥੱਲੋਂ ਦੱਸਿਆ ਜੀ ਮਾਲਕਾਂ ਇਹ ਇਹਦਾ ਵੀ ਫਿਰ ਰੇਟ ਕਿੰਨਾ ਹੈ ਏ ਬਾਈ ਜੀ ਆਪਾਂ 1,05000 ਰੁਪਏ ਦੀ ਅੰਜ ਤੋਂ 6 ਮਹੀਨਿਆਂ ਦੀ ਗੱਬਣ 55000 ਅਸੀਂ ਕੱਲ ਦੋਸਤੋ ਬਹੁਤ ਸਵਾਦ ਕਰਦਾ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਸਰੇਂਦਰ ਕੋਲੇ ਪਹੁੰਚੇ ਹੋਇਆ ਮਿੱਤਰੋ ਅੱਜ ਨਾ ਆਪਾਂ ਬਾਈ ਸਰੇਂਦਰ ਕੋਲੇ ਸਾਨੂੰ ਨਾ گاਵਾ ਹੀ گاਵਾ ਦਿਖਾਉਣੀਆਂ ਨੇ ਪਹਿਲੇ ਨੰਬਰ ਵਾਲੀ ਮਿੱਤਰੋ ਆਪਣਾ ਇਸ ਬਹਿੜ ਤੋਂ ਜਾਣਕਾਰੀ ਲੈਣੀ ਸ਼ੁਰੂ ਕਰਾਂਗੇ ਬਹਿੜ ਜਿਹੜੀ ਹੈਗੀ ਮਿੱਤਰੋ ਇਹ ਦੇਖ ਲਓ ਵੀ ਪੂਰੀ ਸੋਹਣੀ ਸੁਨੱਖੀ ਆ ਤੇ ਨਾ ਥਾਂਲੇ ਵੀ ਜਿਹੜਾ ਬਹਿੜ ਦਾ ਨਾ ਪੂਰਾ ਸਾਫ ਆ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਗਰ ਰਹਿਣਗੇ ਮਿੱਤਰੋ ਟੋਟਲ 6 ਤਿੰਨ ਤਾਂ ਹੈਗੀਆਂ ਮਿੱਤਰੋ ਸੂਈਆਂ ਹੋਈਆਂ ਤੇ ਦੋ ਗੱਬਣਾ ਤੇ ਇੱਕ ਨਾ ਆਪਾਂ ਸਿਰੇ ਦੇ ਉੱਤੇ ਸੋਨੂੰ ਨਾ ਬਿਹੜ ਦਿਖਾਉਣੀ ਆ ਆਹ ਇਹ ਮਿੱਤਰੋ ਸਾਢੇ 5 6 ਮਹੀਨਿਆਂ ਦੀ ਬਿਹੜ ਜਿਹੜੀ ਹੈਗੀ ਇਹ ਗੱਬਣ ਹੈਗੀ ਇਹ ਵੀ ਬਾਈਆਂ ਨੇ ਦੇਣੀ ਆ ਤੇ ਜਿਵੇਂ ਆਹ ਬਿਹੜ ਆ ਗਈ ਹਨਾ ਇਹਦਾ ਤਾਂ ਜਮੇ ਜਾਇਜ਼ ਜਾਂ ਰੇਟ ਬਾਈ ਕਹਿੰਦਾ ਆਪਾਂ ਕਰਨਾ ਹੈਗਾ ਜਾਇਜ਼ ਰੇਟ ਦੇ ਵਿੱਚ ਬਿਹੜ ਦੇਣੀ ਹੈ ਤੇ ਹੈ ਵੀ ਇਹ ਸੂਈ ਹੋਈ ਆਜੋ ਬਾਈ ਸਰਿੰਦਰ ਨਾਲ ਕਰਵਾਈਏ ਆਪਾਂ ਗੱਲਬਾਤ ਤੇ ਲੱਗੀ ਆਪਾਂ ਕੱਲੇ-ਕੱਲੇ ਨਗਦੀ ਜਾਣਕਾਰੀ ਬਾਈ ਸਰੇਂਦਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹੋਰ ਬਾਈ ਸਰੇਂਦਰ ਕਿਵੇਂ ਬਹੁਤ ਵਧੀਆ ਜੀ ਬਹੁਤ ਚੜ੍ਹਦੀ ਕਲਾ ਚੜ੍ਹਦੀ ਕਲਾ ਜੀ ਅੱਛਾ ਬਾਈ ਸਰੇਂਦਰ ਤੈਨੂੰ ਬਹੁਤ ਬਹੁਤ ਵਧਾਈਆਂ ਸੋਨੂੰ ਵੀ ਬਹੁਤ ਬਹੁਤ ਜੀ ਦੇ ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਵਧਾਈਆਂ ਫਿਰ ਮੈਂ ਦਰਸ਼ਕਾਂ ਨੂੰ ਦੱਸਦਾ ਵੀ ਕਾਹਦੀਆਂ ਦਿੰਦਾ ਮੈਂ ਤੁਹਾਡੀ ਇੱਕ ਜੇ ਗੱਲ ਕਰਕੇ ਪਰਲੇ ਪਾਸੇ ਫਾਰਮ ਵੀ ਆ ਗਿਆ ਉਸ ਫਾਰਮ ਦੇ ਵਿੱਚੋਂ ਬਾਈ ਤੁਸੀਂ ਪਹੇਵੇਂ ਗਏ ਸੀ ਮੇਲੇ ਤੇ ਹੈਨਾ ਤੇ ਉੱਥੋਂ ਫਿਰ ਬਹਿੜ ਨੇ ਕਿੰਨਾ ਨੰਬਰ ਚੱਕਿਆ ਪੰਜਵਾਂ ਨੰਬਰ ਚੱਕਿਆ ਜੀ ਪੰਜਵਾਂ ਨੰਬਰ ਹਾਂਜੀ ਠੀਕ ਆ ਕਿਹੜੀ ਕੈਟਾਗਰੀ ਸੀਗੀ ਬਾਈ ਇਹ ਖੀਰੀਆਂ ਬੱਚੀਆਂ ਦੀ ਕੈਟਾਗਰੀ ਸੀਗੀ ਜੀ ਠੀਕ ਹੈ ਮੂਟੀ ਕੰਪੀਟੀਸ਼ਨ ਦੀ ਠੀਕ ਹੈ ਬਰੀਡਿੰਗ ਤੇ ਬਿਊਟੀ ਦੀ ਜੀ ਠੀਕ ਹੈ ਤੇ ਉਹਦੇ ਚੋਂ ਪੰਜਵਾਂ ਹਾਂਜੀ ਬਹੁਤ ਵੱਡੀ ਗੱਲ ਆ ਹਨਾ ਹਾਂਜੀ ਅੱਛਾ ਬਈ ਵਾਰੀ ਆਪਾਂ ਜਾਨਵਰ ਪਾਏ ਸੀਗੇ ਜੀ ਚਲੋ ਇੰਨੇ ਹੀ بڑا ਵੀ 250 ਜਾਨਵਰ ਹੋਣਾ ਜਿਹਦੇ ਵਿੱਚੋਂ ਆਪਾਂ ਪੰਜਵੇਂ ਨੰਬਰ ਚੱਕਿਆ ਬੱਚੀ ਨੇ ਤੇ ਇੰਨੇ ਹੀ ਤਾਂ ਬੜੇ ਵੱਡੇ ਵੱਡੇ ਬੰਦੇ ਇਹੋ ਜਿਹੇ ਵੀ ਸੀਗੇ ਜੀ ਜਿਨ੍ਹਾਂ ਨੂੰ ਪਹਿਲੀਆਂ ਕੋਈ 15 ਦੇ ਵਿੱਚ ਵੀ ਨਹੀਂ ਖੜਨਉਂ ਦਿੱਤਾ ਗਿਆ ਜੀ ਠੀਕ ਹੈ ਵੀ ਉਹ ਪਹਿਲੀਆਂ ਜੀ ਵਾਰ ਹੋ ਗਈ ਅੱਛਾ ਬਈ ਸਰੇਂਦਰ ਜਿਹੜੇ ਦਰਸ਼ਕ ਆਪਾਂ ਨੂੰ ਨਵੇਂ ਭਰਾ ਦੇਖਦੇ ਆ ਵੈਸੇ ਤਾਂ ਜਾਣਦੀ ਆ ਤੁਹਾਨੂੰ ਆਪਣਾ ਪਿੰਡ ਕਿਹੜਾ ਆ ਗਿਆ ਪਿੰਡ ਆ ਗਿਆ ਜੀ ਤੋਲਾ ਕਿੰਗਰਾ ਤਹਿਸੀਲ ਗਿੱਦੜਵਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਠੀਕ ਆ ਬਈ ਅੱਛਾ ਬਈ ਸਰੇਂਦਰ ਅੱਜ ਜਿਹੜੀ ਆਪਾਂ ਜਾਣਕਾਰੀ ਦੇਣੀ ਆ ਇਧਰਲੇ ਪਹਿਲੇ ਨੰਬਰ ਵਾਲੀ ਬਹਿੜ ਤੋਂ ਆਪਾਂ ਸ਼ੁਰੂ ਕਰਦੇ ਆ ਤੇ ਇਸ ਬਹਿੜ ਦਾ ਆਪਾਂ ਸੂਏ ਦੀ ਗੱਲ ਕਰਗੇ ਬਈ ਬਈ ਕੋਈ ਦੀ ਪਹਿਲੀ ਗੱਲ ਤਹੇ ਹੈ ਜੀ ਕੋਈ ਵੀ ਗਾਂ ਆਪਣੀ ਘਰ ਦੀ ਨਹੀਂਗੀ ਜੀ ਠੀਕ ਆ ਕਿਉਂਕਿ ਗਾਂ ਤਾਂ ਲਿਆਂਦੀਆਂ ਹੁੰਦੀਆਂ ਜਿਹੜਾ ਕੋਈ ਰਿਕਾਰਡ ਦੱਸਣ ਵਗੈਰਾ ਹੁੰਦਾ ਜੀ ਉਹ ਅੱਗੇ ਜਿਵੇਂ ਜੇ ਅਗਲਾ ਆਪਾਂ ਨੂੰ ਦੱਸਦਾ ਕਰਦਾ ਉਵੇਂ ਹੀ ਠੀਕ ਆ ਆਪਾਂ ਦੱਸ ਆਖ ਕਰ ਦਿੰਦੇ ਆ ਜੀ ਠੀਕ ਆ ਤੇ ਬਾਕੀ ਜਿਵੇਂ ਕੋਈ ਜਿੰਨ ਮਸੂਆ ਅਗਲੇ ਨੂੰ ਲੱਗਦਾ ਜਿੰਨਾ ਕੁ ਦੁੱਧ ਆਪਦੇ ਹਿਸਾਬ ਨਾਲ ਲੱਗਦਾ ਆਪਾਂ ਉਹਨਾਂ ਕਿ ਜਿੰਨਾ ਕੋ ਅੱਜ ਹਾਜ਼ਰ ਉਹ ਦੱਸ ਦੇਾਂਗੇ ਵੀ ਜਿਹੜੀਆਂ ਸੂਈਆਂ ਗਈਆਂ ਅੱਜ ਇੰਨਾ ਦੁੱਧ ਚੋਣ ਆਲਾ ਠੀਕ ਆ ਹਾਂਜੀ ਅ ਇਹਦਾ ਸੂਆ ਬਈ ਫਿਰ ਇਹ ਦੂਜਾ ਸੂਆ ਕਿ ਦਿੱਤੀ ਹੈ ਜੀ ਮਾਲਕਾਂ ਨੇ ਦੂਜਾ ਸੂਆ ਹਾਂਜੀ ਠੀਕ ਆ ਕਿੰਨੇ ਦਿਨ ਪੈਂਡਿੰਗ ਪਏ ਆ ਇਹਦੇ 14 13 14 ਦਿਨ ਪੈਂਡਿੰਗ ਹੈ ਜੀ ਪਹਿਲੇ ਸੂਏ ਦੀ ਆਪਾਂ ਐਸਟੀਮੇਟ ਦੋਦੇ ਜਿਹੜਾ ਮਾਲਕਾਂ ਨੇ ਦੱਸਿਆ ਹਾਂਜੀ ਠੀਕ ਆ ਉਹ ਕਿੰਨਾ ਬਾਈ 31 32 ਕਿਲੋ ਦੁੱਧ ਪਹਿਲਾਂ ਥੱਲੋ ਦੱਸਿਆ ਜੀ ਮਾਲਕਾਂ ਨੇ ਇੱਕ ਤਰੀਕ ਨੂੰ ਦਿਨ ਪੂਰੇ ਦੱਸਿਆ ਜੀ ਇੱਕ ਤਰੀਕ ਨੂੰ ਹਾਂਜੀ ਠੀਕ ਆ ਖੋਲਿਓ ਫਿਰ ਕਰ ਆਪਾਂ ਤੋੜ ਕੇ ਦਿਖਾ ਗਏ ਬਾਈ ਫਿਰ ਇਸ ਬੈਹੜ ਦਾ ਚਲੋ ਉਹਨੇ ਖੋਲਦੇ ਆ ਤੇ ਇਸ ਬੈਹੜ ਦਾ ਆਪਾਂ ਪ੍ਰਿੰਟ ਪ੍ਰਿੰਟ ਵੀ ਬਹੁਤ ਜਾਦੇ ਚੰਗਾ ਆ ਗਿਆ ਦੁੱਧ ਵੀ ਚੰਗਾ ਆ ਗਿਆ ਰੇਟ ਕਿਵੇਂ ਆ ਬਾਈ ਇਹ ਆਪਾਂ 1,35,000 ਰੁਪਏ ਦੀ ਦੇਵਾਂ ਇੱਕ 35 ਦੀ ਤੇ ਛੋਟ ਹੋ ਜੂ ਕੋਈ ਬਈ ਇਮਾਨਤਾਂ ਨਹੀਂ ਹੋਊਗਾ ਭਾਪੂ ਨਾ ਬਾਲੇ ਹੋਏ ਪਏ ਜੀ ਗਾਈਆਂ ਦੇਵੇਂ ਆਖੀਏ ਆਪਦਾ ਵੀ ਨਹੀਂ ਆਪਣੇ ਕੋਲੇ 12 12 15 15 ਜਾਨਵਰ ਹੁੰਦੇ ਵਿਕਰੀ ਵਾਲੇ ਤੇ ਜਿਵੇਂ ਜੇ ਬਸ ਆਪਾਂ ਨੂੰ ਜਿਹੋ ਜਿਹਾ ਕੋਈ ਭਾਅ ਕੋਈ ਮਾਨਤਾਨ ਹੋਊਗਾ ਜੀ ਇਹਦੇ ਠੀਕ ਆਪਨੂੰ ਵਾਵਾ ਭਾਅ ਕੱਚੀ ਕੋਈ ਨਹੀਂ ਅਗਲਾ ਹਰੇਕ ਹੀ ਹੁਣ 170 180 ਡੇਢ ਭਾਅ ਕਰਨ ਲੱਗ ਗਿਆ ਜੀ ਪੰਡਾਂ ਚ ਵੀ ਠੀਕ ਆ ਲਓ ਵੀ ਆਹ ਦੇਖ ਲਓ ਜਿਹੜੀ ਆ ਬਿਹੜਾ ਨਾ ਹਜੇ ਘੱਟੋ ਘੱਟ ਵੀ ਇਹਦੇ 13 14 ਦਿਨ ਬਾਕੀ ਪਏ ਆ ਪ੍ਰਿੰਟ ਕੱਦ ਕਾਠ ਬਿਹੜ ਦਾ ਉਹ ਤੁਸੀਂ ਨੋਟ ਕਰ ਲਓ ਬਿਹੜ ਦਾ ਕੱਦ ਕਾਠ ਪ੍ਰਿੰਟ ਬਹੁਤ ਸੋਹਣਾ ਹੈ ਬਾਕੀ ਲੇਵੇ ਤੇ ਨਾ ਮੈਂ ਤੁਹਾਨੂੰ ਨਾੜਾ ਦਿਖਾ ਦਿੰਨਾ ਆ ਦੇਖਿਓ ਪੂਰੀਆਂ ਚੰਗੀਆਂ ਮਤਲਬ ਬੇਨਜ਼ ਨੇ ਤੇ ਇਸ ਬਿਹੜ ਨੇ ਪਹਿਲੇ ਸੂਏ 31 32 ਕਿਲੋ ਦੁੱਧ ਪਾਇਆ ਹੋਇਆ ਮਿੱਤਰੋ ਪਹਿਲੇ ਸੂਏ 31 32 ਲੀਟਰ ਤੇ ਲੇਵੇ ਦੀ ਸ਼ੇਪ ਜਿਹੜੀ ਹੈਗੀ ਆ ਉਹ ਆ ਦੇਖ ਲਓ ਜਮ੍ਹਾਂ ਐਨ ਪੂਰੀ ਸਾਫ਼ ਸੁਥਰੀ ਅੱਛਾ ਭਾਈ ਦੂਜੇ ਨੰਬਰ ਵਾਲੀ ਤੇਰੀ ਆ ਬਿਹੜ ਆ ਗਈ ਜਿਹੜੀ ਇਸ ਬਿਹੜ ਦਾ ਭਾਈ ਸੂਆ ਇਹਨਾਂ ਦੂਜਾ ਸੂਆ ਦੱਸਿਆ ਜੀ ਮਾਲਕ ਨੇ ਇਹਦਾ ਵੀ ਠੀਕ ਆ ਇਹ ਤੇ ਉਹ ਗੱਬਣ ਵੱਛੀ ਨੇ ਜੀ ਆਪਣੇ ਕੋ ਯਾਰ ਦੋਸਤ ਸੀਗੇ ਆਪਾਂ ਫਾਰਮ ਚੋਂ ਇਕੱਠੀਆਂ ਲਈਆਂ ਦੀਆਂ ਜੀ ਠੀਕ ਆ ਹਾਂਜੀ ਉਹਨਾਂ ਤਕਰੀਬਨ ਬਾਹਰ ਜਾਵੜੇ ਜੀ ਅੱਛਾ ਤੇ ਬਸ ਉਹ ਕੋਈ ਲੇਬਰ ਦੀ ਦਿੱਕਤ ਮੰਨ ਲਓ ਉਹਨਾਂ ਨੇ ਫਾਰਮ ਛੱਡਤਾ ਸੀਗਾ ਜੀ ਠੀਕ ਆ ਆਪਾਂ ਦੋ ਤਿੰਨ گاਵਾ ਹੋਰ ਲਈਆਂ ਸੀਗੀਆਂ ਉਹ ਸੇਲ ਹੋ ਗਈਆਂ ਜੀ ਠੀਕ ਆ ਠੀਕ ਆ ਇਹ ਗਾਈਆਂ ਕੱਚੀਆਂ ਕਰਕੇ ਪਹਿਲਾਂ ਤਾਂ ਦੋਵਾਂ ਦਾ ਰੱਖਣ ਦਾ ਵਿਚਾਰ ਸੀਗਾ ਅੱਛਾ ਪਰ ਹੁਣ ਨਹੀਂ ਜੀ ਆਪਾਂ ਜਾਨਵਰ ਆਪਦੀ ਬਹੁਤ ਆ ਤਾਂ ਕਰਕੇ ਨਾ ਕਿਤੀ ਵਿਕਰੀ ਵਾਲੀਆਂ ਗਾਇਆਂ ਕਈ ਖੜ ਖੁੜਗੀਆਂ ਸੀਗੀਆਂ ਜੀ ਉੱਪਰ ਸਾਰਾ ਸਿਸਟਮ ਜੇ ਦੇਖ ਕੇ ਫਿਰ ਆਪਾਂ ਨੂੰ ਇਹ ਸੇਲ ਹੀ ਕਰਨੀਆਂ ਪੈਣੀਆਂ ਠੀਕ ਆ ਕਿੰਨੇ ਦੁੱਧ ਵਾਲੀ ਬਹੜਾ ਬਈ ਤੇਰੀ ਇਹ ਬਾਈ ਜੀ 26 27 ਕਿਲੋ ਪਹਿਲਾਂ ਥੱਲੋਂ ਦੁੱਧ ਦੱਸਦੇ ਸੀਗੇ ਤੇ ਇਹ ਕਾਸਨੋਵਾ ਸੀਮਣ ਦੀ ਆਪ ਦੱਸੀ ਸੀਗੀ ਆਸਨੋਵਾ ਸੀਮਣ ਦੀ ਆਪ ਕਾਸਨੋਵਾ ਠੀਕ ਆ ਜੀ ਕੋਈ ਤੇ ਇਹ ਫਿਰ ਗੱਬਣ ਬਈ ਇਹ ਬਾਈ ਜੀ ਕੁਵੇਰਕਾ ਦਾ ਹਿੱਟਮੈਨ ਸੀਮਣ ਆਉਂਦਾ ਜੀ ਹਿੱਟਮੈਨ ਅੱਛਾ ਹਟਮੈਨ ਸੀਮਨ ਤੋਂ ਗੱਬਣ ਆ ਗਈ ਹਾਂਜੀ ਠੀਕ ਆ ਤੇ ਇਹ ਹੁਣ ਦੂਜਾ ਸੂਆ ਸੁੰਦੀ ਆ ਹਨਾ ਹਾਂਜੀ ਠੀਕ ਆ ਲਿਆ ਬਾਈ ਕਰ ਇਧਰਲੇ ਪਾਸੇ ਲੋ ਵੀ ਇਹਦੀ ਨਾ ਜਿਹੜੀ ਕੁਆਲਿਟੀ ਆ ਉਹ ਨੋਟ ਕਰ ਲੋ ਇਹ ਇਹਦਾ ਵੀ ਫਿਰ ਰੇਟ ਕਿੰਨਾਗਾ ਇਹ ਬਾਈ ਜੀ ਆਪਾਂ 1 ਲੱਖ ਤੇ 5000 ਰੁਪਏ ਦੀ ਦੇ ਦਾਂਗੇ ਜੀ ਠੀਕ ਆ 1 ਲੱਖ ਤੇ 5000 ਦੀ 5000 ਦੀ ਇਹ ਇਧਰ ਲਿਆ ਕਰਾਂ ਲੈ ਵੀ ਮਿੱਤਰੋ ਇਹੇ ਦੇਖ ਲਓ ਬੇਰਕਾ ਦੇ ਸੀਮਣ ਤੋਂ ਗੱਬਣ ਆ ਗਈ ਤੇ ਕਦ ਕਾਠ ਨੋਟ ਕਰ ਲਓ ਤੁਸੀਂ ਇਹ ਜਮਈ ਜਿਹੜਾ ਰੇਟ ਬਾਈ ਨਹੀਂ ਕੀਤਾ ਨਾ ਇਹਦਾ ਜਾਇਜ਼ ਜਆ ਰੇਟ ਕੀਤਾ ਇਹਦੇ ਵੀ 29 30 ਤਰੀਕ ਨੂੰ ਦਿਨ ਪੂਰੇ ਹੈ ਜੀ ਦਸੇ ਕੁ 5-7 ਹਫਤਾ ਉੱਤੇ ਵੀ ਲੈ ਸਕਦੀ ਹੈ ਜੀ ਇਹ ਆ ਦੇਖ ਲਓ ਮਿੱਤਰੋ ਜਮਾ ਜਾਇਜ਼ ਰੇਟ 1 ਲੱਖ 5000 ਦੀ ਲਿਆ ਬਾਈ ਕਰ ਇਧਰਲੇ ਪਾਸੇ ਇਹ ਇੱਕ ਵਾਰੀ ਆਪਾਂ ਤੁਰਦੀ ਫੇਰ ਦਿਖਾ ਦਗੇ। ਬਾਈ ਸਰਿੰਦਰ ਜਿਹੜੀ ਹੁਣ ਆਪਣੇ ਕੋਲੇ ਆਹਾ ਆ ਗਈ ਤੀਜੇ ਨੰਬਰ ਦੇ ਉੱਤੇ। ਇਹ ਗਾਂ ਆ ਗਈ ਸੂਈ ਹੋਈ ਬਈ। ਸੂਈ ਹੋਈ ਹੈ ਜੀ। ਸੂਈ ਹੋਈ ਹੈ। ਸੂਈ ਨੂੰ ਵੀ ਇਹਨੂੰ 14-15 ਦਿਨ ਹੋਵੇ ਜੀ। ਠੀਕ ਆ ਮਗਰ ਬੱਚਾ ਬਈ ਇਹਦੇ। ਬੱਚਾ ਇਹਦੇ ਬੱਚਾ ਮਗਰ ਹੈ ਜੀ। ਅੱਛਾ। ਤੇ 12-15 ਦਿਨ ਤਕਰੀਬਨ ਹੋ ਹੀ ਗਏ ਜੀ ਸੂਈ ਨੂੰ। ਕਿੰਨਾ ਦੁੱਧ ਆ ਇਹਦੇ ਥੱਲੇ? ਕੀਦੀ ਥੱਲੇ 11 ਤੋਂ 12 ਕਿਲੋ 11 ਦੇ ਆਸੇ-ਪਾਸੇ ਟਾਈਮ ਦਾ ਦੁੱਧ ਹੈ ਜੀ। ਇੱਕ ਟਾਈਮ ਦਾ 11 ਕਿਲੋ। ਹਾਂਜੀ। ਮਤਲਬ 20 ਤੋਂ 22 ਲੀਟਰ। 20 ਤੋਂ ਬਾਹਰ ਹੈ। ਠੀਕ ਆ ਤੇ ਸੁਆ ਬਾਈ ਇਹ ਸੁਆ ਬਾਈ ਜੀ ਕੋਈ ਤੀਜਾ ਮੰਨ ਲੈ ਦੂਜਾ ਮੰਨ ਲੈ ਜਿਵੇਂ ਕਿਸੇ ਨੂੰ ਕੋਈ ਲੱਗਦੀ ਹੈ ਠੀਕ ਆ ਤੇ ਕਿੰਨੇ ਰੁਪਏ ਚ ਦੇਵਾਂਗੇ ਆਪਾਂ ਇਹ ਬਾਈ ਜੀ ਆਪਾਂ ਅੱਜ ਹਾਂ 75000 ਰੁਪਏ ਦੀ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਕੋਈ ਵੀ ਲੈ ਜਾ ਸਕਦਾ 75 ਦੀ 75000 ਠੀਕ ਆ ਲੋ ਵੀ ਆ ਦੇਖ ਲਓ ਮੈਂ ਖੜੀ ਦਾ ਲੇਵਾ ਦਿਖਾ ਦਾਂ ਇੱਕ ਵਾਰੀ ਇਹ ਕੱਟ ਵਾਲਾ ਲੇਵਾ ਆ ਗਿਆ 75000 ਰੁਪਏ ਦੀ ਮਿਲਣੀ ਆ ਤੁਹਾਨੂੰ ਕਦ ਕਾਠ ਵੀ ਵਧੀਆ ਬਿਲ ਬੂਲ ਜਿਹੜੀ ਹੈਗੀ ਉਹ ਚੈੱਕ ਕਰ ਲਓ ਇੱਕ ਵਾਰੀ ਲੈ ਵੀ ਖੋਲੂ ਕਰਾ ਆ ਨੋਟ ਕਰ ਲਓ ਮਿੱਤਰੋ ਇੱਕ ਵਾਰੀ ਆਪਾਂ ਤੁਹਾਨੂੰ ਨਾ ਤੋੜ ਕੇ ਦਿਖਾ ਦੇਣਾ ਵਹਿੜ ਕੱਦ ਕਾਠ ਦੀ ਜੱਜਮੈਂਟ ਬਾਕੀ ਜਿਹੜਾ ਲੇਵੇ ਨੂੰ ਥਾਨ ਲੱਗਿਆ ਉਹ ਕੱਲਾ ਕੱਲਾ ਜਿਹੜੀ ਤੁਹਾਨੂੰ ਆ ਵੈੜ 75000 ਰੁਪਏ ਦੀ ਵਹਿੜ ਮਿਲਣੀ ਹੈ ਮਿੱਤਰੋ ਇਹ ਠੀਕ ਆ ਤੇ ਹੁਣ ਜਿਹੜਾ ਦੁੱਧ ਹੈਗਾ ਉਹ 20 ਤੋਂ 22 ਲੀਟਰ ਜਮਾ ਹਾਜ਼ਰ ਹੁਣ ਇਧਰੋਂ ਮੈਂ ਇਹ ਹੁਣ ਦਹਾਲ ਲੈ ਲੈ ਚੱਲ ਲੈ ਚੱਲ ਲੇ ਵੀ ਹੁਣ ਤੁਸੀਂ ਇਹ ਦੇ ਨਾ ਆ ਬਹਿੜ ਦੇਖ ਲਓ ਹੁਣ ਵੱਡੇ ਕੱਦ ਕਾਠ ਦੀ 75000 ਰੁਪਏ ਦੇ ਵਿੱਚ 22 ਲੀਟਰ ਦੁੱਧ ਹਾਜ਼ਰ ਮਗਰ ਬੱਛਾ ਆ ਗਿਆ ਇਹਦੇ ਤੇ ਜਿਹੜੀ ਆਹਾ ਆ ਗਈ ਬਾਈ ਤੇਰੀ ਗਾਂ ਹਾਂਜੀ ਇਹਦਾ ਸੂਆ ਬਾਈ ਭਾਈ ਜੀ ਦੂਜਾ ਸੂਆ ਜੀ ਅੱਛਾ ਦੂਜਾ ਸੂਆ ਹਾਂਜੀ ਠੀਕ ਆ ਇਦੇ ਥੱਲੇ ਵੀ 10 ਤੋਂ 11 ਕਿਲੋ ਟਾਈਮ ਦਾ ਦੁੱਧ ਚੋਣ ਵਾਲਾ ਜੀ ਓਕੇ ਕੋਈ ਵੀ ਬੰਦਾ 2 ਦਿਨ 4 ਟਾਈਮ ਦਸੱਲੀ ਕਰਕੇ ਮਗਰ ਬੱਚਾ ਬਈ ਇਹਦੇ ਇਹਦੇ ਮਗਰ ਵੀ ਬੱਚਾ ਹੈ ਜੀ ਅ ਜਿਹੜਾ ਹੈਗਾ ਵੀ ਮਤਲਬ ਰੇਟ ਇਹਦਾ ਰੇਟ ਕਿੰਨਾ ਕਰਦਾ ਇਹ ਬਾਈ ਇਹ ਵੀ 75000 ਰੁਪਏ ਦੀ ਇਹ ਵੀ 75 ਦੀ ਲੈ ਚੱਲ ਕੇਰਾ ਮੇਤਰਾ ਇੱਧਰਲੇ ਪਾਸੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਬਈ ਇਹਨੂੰ ਵੀ 12-15 ਦਿਨ ਹੋ ਗਏ ਜੀ ਠੀਕ ਆ ਲੈ ਵੀ ਆ ਬਾਲੇ ਵੱਡੇ ਕੱਦ ਕਾਠ ਵਾਲੀ ਆ ਓਏ ਲੈ ਮੇਤਰੋ ਆਹਾਹਾਹਾਹਾ ਆ ਨੋਟ ਕਰ ਲਓ ਮੇਤਰੋ ਹੁਣ ਤੁਸੀਂ ਵੀ ਕੱਦ ਕਾਠ ਬਹੁਤ ਆ ਇਹਦਾ ਤੇ ਜਿੱਡਾ ਕ ਕੱਦ ਆ ਤਾਹੀਂ ਇਹਨੂੰ ਬਈ ਮਾੜੀ ਜੀ ਮਤਲਬ ਇੱਕ ਨੌ ਜਾ ਹੋ ਰੱਖਦੀ ਹੈ ਹਨਾ ਹਾਂਜੀ ਇਹਦੇ ਨਾਲ ਪੈਰ ਬੰਨਣ ਵਾਲੇ ਆ ਜੀ ਲੈ ਵੀ ਆਹਾ 75000 ਰੁਪਏ ਦੀ ਆਹਾ ਹੈਗੀ ਤੇ ਕੱਲਾ ਇੱਕ ਪੈਰ ਹੀ ਬੰਨਣ ਵਾਲਾ ਤਾਂ ਕਰ ਕੀ ਇਹ ਐਂ ਜੇ ਕਰਦੀ ਹੈ ਤੇ ਲੇਵਾ ਸੋਨਾ ਭਾਈ ਇਹ ਦੇਖ ਲਓ ਹੁਣ ਤੁਸੀਂ ਕੁਆਲਿਟੀ ਕੁਆਲਿਟੀ ਲੇਵੇ ਵਾਲੇ ਪਾਸਿਓਂ ਜਮਾ ਓਕੇ ਆ ਜਿਹੜੀ ਆ ਬਹਿੜ ਆ ਗਈ ਵੀ ਇਹਦੇ ਨਾਲ ਵਾਲੀ ਹਾਂਜੀ ਇਹ ਇਹਦਾ ਸੂਆ ਭਾਈ ਇਹ ਪਹਿਲਾ ਸੂਆ ਹੈ ਜੀ ਪਹਿਲਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਹੋ ਗਏ ਜੀ 12 10 12 ਦਿਨ ਇਹਨੂੰ ਵੀ ਠੀਕ ਆ ਤੇ ਕਿੰਨਾ ਦੁੱਧ ਹਾਜ਼ਰ ਹੈ ਬਈ ਹੁਣ ਇਹਦੇ ਥੱਲੇ ਬਈ 12 ਕਿਲੋ ਦੁੱਧ ਦੋਨੇ ਟਾਈਮਾਂ ਦਾ ਚੂਨ ਵਾਲਾ ਜੀ 6 6 ਕਿਲੋ ਤੇ ਕੀ ਰੇਟਰ ਹੋਵੇ ਇਹਦਾ ਇਹ ਬਈ ਆਪਾਂ ਹਾਂ ਆ 55000 ਰੁਪਏ ਦੀ 55 ਦੀ ਹਾਂਜੀ ਠੀਕ ਆ ਲੈ ਵੀ ਆ ਬਹਿੜ ਇਹਦੇ ਮਗਰ ਬੱਚਾ ਵੀ ਇਹਦੇ ਮਗਰ ਬੱਛੀ ਹੈ ਜੀ ਬੱਛੀ ਹੈ ਅੱਛਾ ਇਹਦੇ ਮਗਰ ਬੱਛੀ ਹੈ ਠੀਕ ਆ ਲੈ ਵੀ ਹੁਣ ਤੁਸੀਂ ਆ ਦੇਖ ਲਓ ਜਿਹੜੀ ਆਹ ਪਹਿਲਾ ਸੂਆ ਮਗਰ ਬੱਛੀ 12 ਲੀਟਰ ਦੁੱਧ 55000 ਰੁਪਏ ਦੀ ਮ ਜਮਾਤ ਜਾਇਜ ਰੇਟ ਆ ਆ ਤਾਂ ਬਈ ਫਿਰ ਮੇਲਾ ਲੁੱਟਣ ਵਾਲਾ ਕੰਮ ਹੀ ਆ ਹਾਂਜੀ ਹਨਾ ਲੈ ਵੀ ਆ ਤਾਂ ਮੇਲਾ ਲੁੱਟ ਸਕਦਾ ਬੰਦਾ 55000 ਰੁਪਏ ਦੀ ਸੂਈ ਸਵਾਈ ਮਗਰ ਬੱਛੀ ਹਾਂਜੀ ਤੇ ਲੇਵਾ ਸੋਨਾ ਇਹ ਦੇਖ ਲੋ ਹੁਣ ਤੁਸੀਂ ਲੈ 12 ਲੀਟਰ ਦੁੱਧ ਦਾ ਹਾਜ਼ਰ ਆ ਮਿੱਤਰੋ ਤੇ ਬਾਈ ਜਿਹੜੀ ਤੇਰੀ ਆ ਬਿਹੜ ਆ ਗਈ ਇਹ ਲਈ ਤੁਸੀਂ ਉੱਥੋਂ ਹਾਂਜੀ ਇਹ ਬਈ ਹੁਣ ਕਿੰਨੇ ਕਿ ਚਿਰ ਦੀ ਗੱਬਣ ਇਹ ਸਾਢੇ 5 ਮਹੀਨਿਆਂ ਤੋਂ ਪਲੱਸ ਹੈ ਜੀ ਦਿਨ ਸਾਢੇ 5 ਦੀ ਹਾਂਜੀ ਠੀਕ ਆ ਮਤਲਬ 5 ਤੋਂ 6 ਮਹੀਨਿਆਂ ਦੇ ਵਿੱਚ ਵਿੱਚ ਹਨਾ ਹਾਂਜੀ ਤੇ ਬਾਈ ਫਿਰ ਇਹ ਵਹਿੜ ਜਿਹੜੀ ਹੈਗੀ ਕੋਈ ਸੀਮੰਟ ਦਾ ਪਤਾ ਇਹ ਨਾ ਜੀ ਡੈਨਮਾਰਕ ਦੀ ਸੀਮੰਟ ਦੀ ਹੈ ਜੀ ਆਪ ਇਹ ਅੱਛਾ ਤੇ ਬਾਈਆਂ ਨੇ ਨਾ ਤਕਰੀਬਨ ਸਾਰੇ ਜਾਨਵਰ ਸੇਲ ਕਰਤੇ ਜੀ ਕੀ ਰੱਖਿਆ ਆਪ ਦੇ ਖਾਣ ਪੀਣ ਵਾਸਤੇ ਠੀਕ ਆ ਹਾਂਜੀ ਚਲੋ ਇਧਰ ਲਿਆਓ ਕਰਾ ਬਹੁਤ ਜੀ ਬੱਚੀ ਹੈ ਜੀ ਇਹਦਾ ਰੇਟ ਬਈ ਫਿਰ ਬਈ ਇਹ ਵੀ ਆਪਾਂ ਹਾਣਾ 55000 ਰੁਪਏ ਦੀ ਦੇ ਦਾਂਗੇ ਜਿਉਂ ਤਾਂ ਇਹੋ ਜੀ ਬੱਚੀ ਬਰੀਡ ਵਾਲੀ ਖਾਲੀ ਲੈਣੀ ਹੋਵੇ 35-40000 ਦੀ ਮਿਲਦੀ ਹੈ ਜੀ ਠੀਕ ਆ ਥੋੜਾ ਜਿਹਾ ਨਾ ਖੁੱਲੀ ਆਈ ਕਰਕੇ ਜੀ ਤਾਂ ਨਮਾਈ ਤਵਾਈ ਵੀ ਨਹੀਂ ਗਈ ਜੀ ਸਹੀ ਗੱਲ ਫਾਰਮ ਦੀ ਨਿਸ਼ਾਨੀ ਜਿਹੜਾ ਗੋਹਾ ਜੰਮਿਆ ਪਿਆ ਮਿੱਤਰੋ ਉਹ ਦੇਖ ਲਓ ਹੁਣ ਤੁਸੀਂ ਇਹ ਨਿਸ਼ਾਨੀ ਹੁੰਦੀ ਹੈ ਬਈ ਫਾਰਮ ਦੀ ਹੈਣਾ ਬਾਕੀ ਥੋੜਾ ਜਿਹਾ ਨਾ ਜੀ ਰਸਸੇ ਦਾ ਬਾਹਲਾ ਤਲੇਰੇ ਦਾ ਕਿਉਂਕਿ ਖੁੱਲੀ ਆਈ ਕਰੀ ਹੈ ਜੀ ਨਹੀਂ ਹੁਣ ਹੁਣ ਦਿਖਾਵਾਂ ਮੈਂ ਇੱਥੋਂ ਦੇਖੋ ਬੇਲ ਚੈੱਕ ਕਰ ਲਓ ਮਿੱਤਰੋ ਜੇ ਵੀ ਇਹ ਕੱਲੀ ਬੱਛੀ ਲੈਣੀ ਹੋਵੇ 80 35 40000 ਰੁਪਏ ਦੀ ਬੱਛੀ ਆ ਤੇ ਹੁਣ ਇਹ ਗੱਬਣ ਆ 5 ਤੋਂ 6 ਮਹੀਨੇ ਦੇ ਵਿੱਚ ਵਿੱਚ ਇਹ 5 ਤੋਂ 6 ਮਹੀਨੇ ਦੀ ਗੱਬਣ 55000 ਰੁਪਏ ਦੇ ਵਿੱਚ ਮਿਲ ਜੂ ਬਿਹੜ ਦਾ ਕੱਦ ਕਾਠ ਨਸਲ ਤੁਸੀਂ ਨੋਟ ਕਰਨੀ ਆ ਠੀਕ ਆ ਬਾਕੀ ਤੂੰ ਮੂੰਹ ਮਾਂ ਦਿਖਾਓ ਜੀ ਕਿਹੋ ਜਿਹਾ ਫਿਰ ਲੰਮਾ ਲੰਮਾ ਮੂੰਹ ਆ ਯਾਰ ਬਾਈ ਹਨਾ ਹਾਂਜੀ ਬੜੀ ਸੋਹਣੀ ਬੋਦੀ ਬਾਦੀ ਏ ਜੀ ਸਿਰ ਤੇ ਇਹ ਆ ਦੇਖ ਲਓ ਮੂੰਹ ਚੈੱਕ ਕਰ ਲਓ ਮਿੱਤਰੋ ਪਹਲਾ ਜਨ ਕੌਲੀ ਚ ਪਾਣੀ ਪਿਆ ਦਿਓ ਤੁਸੀਂ ਇਹ ਵੀ ਦੰਦੋਂ ਕਿਵੇਂ ਆ ਗਈ ਦੰਦੋਂ ਨਹੀਂ ਦੇਖੀ ਜੀ ਹਾਂ ਦੰਦੋਂ ਨਹੀਂ ਨੋਟ ਹੋਈ ਹਨਾ ਚਲ ਕੋਈ ਮਸਾ ਪਾਇਆ ਜੀ ਖੁੱਲੀਆਂ ਆਈਆਂ ਵੈਸੇ ਉਹ ਵੀ ਪਤਾ ਦੇਖੜੀ ਹੈ ਜੀ ਹਾਂ ਲੇਵਾ ਵੀ ਪੱਟਣ ਲੱਗੀ ਅੱਛਾ ਲੇਵਾ ਪੱਟਣ ਲੱਗੀ ਇਹ ਵੀ ਦਿਖਾ ਦਿੰਨੇ ਆਪਾਂ ਕਿਉਂਕਿ 5-6 ਮਹੀਨਿਆਂ ਦਾ ਗੱਬਣ ਪਸ਼ੂਆਂ ਦੀ ਗੱਦੀ ਪੱਟ ਜਾਂਦੀ ਮੇਰਾ ਜੇ ਕਿਸੇ ਨੇ ਸੇਵਾ ਕਰ ਲਈ ਨਾ ਬਈ ਸੇਵਾ ਕਰਕੇ ਜਮਾ ਤਿਆਰ ਕਰ ਲਈ ਸੂਣ ਵੇਲੇ ਕਿੰਨੇ ਲੱਖ ਰੁਪਏ ਦੀ ਵਿਹੜਾ ਬਾਈ ਜੀ ਦੀ ਤਿਆਰ ਹੋਈ ਜੀ ਤਿਆਰ ਹੋਈ ਲੱਖੋਂ ਬਾਹਰ ਹੈ ਜੀ ਕਿੰਨੀ ਕੋਈ ਜੇ ਕੋਈ ਚੰਗੀ ਸੰਭਲੂਆ ਲੱਖੋਂ ਤਾਂ ਮਰਦੀ ਨਹੀਂ ਨਹੀਂ ਮਰਦੀ ਗੱਲ ਪੱਕੀ ਹੈ ਤੁਹਾਡੀ ਅੱਛਾ ਬਈ ਨੰਬਰ ਕਿਹੜਾ ਚੱਲਦਾ ਆਪਣੇ ਕੋਲ ਨੰਬਰ ਦੋਵੇਂ ਚੱਲਦੇ ਜੀ ਅੱਛਾ ਉਹੀ ਦੋਨੇ ਚੱਲਦੇ ਹਾਂਜੀ ਦੋਨੇ ਠੀਕ ਆ ਤੇ ਲੋਬੀ ਮਿੱਤਰੋ ਬਾਈ ਸਰਿੰਦਰ ਕੋਲੇ ਤੁਸੀਂ ਨਾ ਜਿਵੇਂ ਗਾਵਾ ਪਸੰਦ ਆਈਆਂ ਤੁਹਾਨੂੰ ਇੱਥੇ ਆ ਜਾਓ ਤਸੱਲੀ ਕਰ ਲਓ ਤਸੱਲੀ ਕਰਕੇ ਕੋਈ ਵੀ ਨਗ ਜਿਹੜਾ ਹੈਗਾ ਲਿਆ ਸਕਦੇ ਹੋ ਨੰਬਰ ਸਕਰੀਨ ਉੱਤੇ ਆਪਾਂ ਲਾ ਦਾਂਗੇ ਤੇ ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਫਿਰ ਆਈ ਕਰਾਂ ਜਿਹੜੀ ਤੇਰੀ ਬੱਚੀ ਸੱਚ ਉਹ ਤਾਂ ਦਿਖਾ ਦਗੇ ਅਗਲਾ ਕਹਿੰਦਾ ਵੀ 22 ਦੀ ਨਾ ਬੱਚੀ ਮੇਲੇ ਤੋਂ ਪੰਜਵੇਂ ਨੰਬਰ ਦੇ ਉੱਤੇ ਆਈ ਹੋਈ ਹੈਗੀ ਉਹ ਮੈਂ ਤੁਹਾਨੂੰ ਦਿਖਾ ਦਾਂ ਨਾ ਨੇਰਾ ਦਾ ਤਾਂ ਪੈਂਦਾ ਯਰ ਬੱਚੀਆਂ ਤਾਂ ਤੇਰੇ ਨਾਲ ਜਵੇਂ ਟੋਪੋ ਟੋਪ ਆ ਇਹਨਾਂ ਜੀ ਬੱਚੀਆਂ ਵੈਸੇ ਤਾਂ ਆਪਣੀ ਹੱਥ ਮੇਰੇ ਆਏ ਹੈਗੇ ਉਧਰ ਛੱਡਣਾਂ ਨਹੀਂ ਆਂ ਜੀ ਬੱਚੀਆਂ ਦੇ ਵਿੱਚ ਅੱਛਾ ਹਾਂਜੀ ਇਹ ਆ ਆਹ ਬੱਚੀ ਹੈ ਇਹ ਵਿਚਾਲੜੀ ਬੱਚੀ ਹੈ ਵੀ ਮਿੱਤਰੋ ਆਹ ਦੇਖ ਲੋ ਬਾਈ ਨੂੰ ਨਾ ਵਧਾਈਆਂ ਜ਼ਰੂਰ ਦੇ ਦਿਓ ਬਾਈ ਦੀ ਆਹ ਬੱਚੀ ਮੇਲੇ ਤੋਂ 5ਵੇਂ ਨੰਬਰ ਦੇ ਉੱਤੇ ਆਈ ਹੋਈ ਹੈਗੀ ਬਹੁਤ ਸੋਹਣੀ ਬਹਿੜਾ ਠੀਕ ਆ ਤੇ ਗੱਲ ਕਰ ਇੱਕ ਆ ਵੀ ਮੈਂ ਤੁਹਾਨੂੰ ਦੱਸਾਂ ਗੱਲ ਵੀ ਉੱਥੇ ਬਈ ਜੱਜਮੈਂਟ ਵੀ ਬਾਈ ਉਧਰ ਤਾਂ ਅੰਗਰੇਜ਼ ਹੀ ਕਰਦੇ ਆ ਫਿਰ ਹਾਂਜੀ ਅੰਗਰੇਜ਼ ਹੀ ਜਜਿੰਗ ਕਰਦੇ ਹਨਾ ਆ ਵੀ ਬੱਚੀ ਯਾਰ ਹਾਂਜੀ ਇਹ ਵੀ ਬੱਚੀ ਹੈ ਜੀ ਠੀਕ ਆ ਯਾਰ ਨਹੀਂ ਆ ਵੀ ਬੱਚੀ ਤੇਰੀ ਕੋਕਾ ਪੀਸੀ ਹੈ ਯਾਰ ਬਾਕੀ ਅਡੋਡੀ ਸੀਮਣਾ ਨਹੀਂ ਹੈ ਜੀ ਇਹ ਸਪਾਈਕ ਦੀ ਹੈ ਇੱਕ ਗੱਲ ਹੋ ਰਹੀ ਹੈ ਜੀ ਕੋਈ ਵੀ ਬਾਈ ਆਪਾਂ ਨੂੰ ਬੱਚਿਆਂ ਦਾ ਫੋਨ ਨਾ ਕਰੇ ਵੀ ਵੇਚਣੀਆਂ ਨਹੀਂਆਂ ਕਿੰਨਾ ਆਪਣੀਆਂ ਵਕਾਉ ਨਹੀਂਆਂ ਨਹੀਂ ਦੇਖ ਲੈ ਜੇ ਵੇਚਣੀਆਂ ਤਾਂ ਨਹੀਂ ਜੀ ਨਹੀਂ ਆਪਣੀਆਂ ਵਕਾਉ ਨਹੀਂਆਂ ਕਈ ਵਾਰੀ ਬੰਦਾ ਆਹ ਹੰਦਾ ਵੀ ਬੱਚਿਆਂ ਦੇ ਕਿੰਨੇ ਪੈਸੇ ਜਾਂ ਕਿਵੇਂ ਠੀਕ ਆ ਗੱਲ ਹਾਂਜੀ ਨਹੀਂ ਬਹੁਤ ਸੋਹਣੀਆਂ ਬੱਚੀਆਂ ਤੇਰੀਆਂ ਇਹ ਤਾਂ ਆਪਣੇ ਕੋਲੇ ਅੰਦਰ ਸ਼ੂਟਿੰਗ ਉਧਰ ਹੈਗੀਆਂ ਜੀ ਅੱਛਾ ਅੱਛਾ ਨੀ ਆਇ ਨੂੰ ਲੈ ਕੇ ਜਾਈ ਸੇਵਕਾ ਇਧਰ ਲੈ ਵੀ ਆ ਦੇਖ ਲੋ ਮਿੱਤਰੋ ਕੰਨ ਕੋਨ ਤੇ ਮੂੰਹ ਦੀ ਤੇ ਬਾਕੀ ਇਹ ਚੰਗੇ ਸੀਮਣਾ ਦੀਆਂ ਬੱਚੀਆਂ ਨੇ ਤੇ ਵਧਾਈਆਂ ਜ਼ਰੂਰ ਦੇ ਦਿਓ ਬਾਈ ਨੂੰ ਵੀ ਭਾਈ ਮੇਲੇ ਦੇ ਵਿੱਚੋਂ ਪਹਿਲੀ ਵਾਰ ਗਿਆ ਬੰਦਾ 5ਵੇਂ ਨੰਬਰ ਤੇ ਆ ਜੇ ਤੇ ਉੱਥੇ ਦਾ ਬਾਈ ਫਿਰ ਯਰ ਜਨਵਰੀ ਉੱਥੇ ਦਾ ਬਾੜੀ ਤਕੜੇ ਆਉਂਦੇ ਹਨਾ ਹਾਂਜੀ ਇਹ ਨਹੀਂ ਹੈ ਜੀ ਹਾਂਜੀ ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ ਛੋਟਾ ਹੀ ਬਹੁਤ ਬਹੁਤ ਧੰਨਵਾਦ ਵਧਾਈਆਂ ਤੈਨੂੰ ਸੋਨੂੰ ਬਹੁਤ ਬਹੁਤ ਵਧਾਈਆਂ